ਜ਼ਿਲ੍ਹਾ ਤਰਨਤਾਰਨ ਦੇ ਪੈਂਦੇ ਪਿੰਡ ਖੇਡਾ ਵਿਖੇ ਪੀਰ ਬਾਬਾ ਰੋਡੇ ਸ਼ਾਹ ਜੀ ਦਾ ਸਾਲਾਨਾ ਜੋੜ ਮੇਲਾ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਸਮੂਹ ਪ੍ਰਬੰਧਕ ਕਮੇਟੀ ਨੇ ਬਾਬਾ ਜੀ ਦੀ ਸਮਾਧ ਤੇ ਚਾਦਰ ਚੜ੍ਹਾਉਣ ਦੀ ਰਸਮ ਅਦਾ ਕੀਤੀ। ਉਪਰੰਤ ਇੱਕ ਸੱਭਿਆਚਾਰ ਸਟੇਜ ਦਾ ਸੰਚਾਲਨ ਕੀਤਾ ਗਿਆ, ਜਿਸ ਵਿੱਚ ਪੰਜਾਬ ਦੇ ਮਸ਼ਹੂਰ ਗਾਇਕ ਮੰਗਾ ਰਾਜੋਕੇ, ਜਗਤਾਰ ਅਣਖੀਲਾ ਤੇ ਸਾਥੀ ਕਲਾਕਾਰ ਮਿਸ ਕੋਮਲਜੀਤ ਅਤੇ ਸੋਨੂ ਬਿਗ ਸਟਾਰ ਨੇ ਆਪਣੀ ਗਾਇਕੀ ਨਾਲ ਦਰਸ਼ਕਾਂ ਨੂੰ ਮੰਤਰਮੁਗਧ ਕੀਤਾ। ਇਸ ਮੌਕੇ ਹਾਜ਼ਰ ਸਮੂਹ ਪ੍ਰਬੰਧਕ ਕਮੇਟੀ ਪ੍ਰਧਾਨ ਰੇਸ਼ਮ ਸਿੰਘ, ਜਗਰੂਪ ਸਿੰਘ, ਹਰਜਿੰਦਰ ਸਿੰਘ, ਕੁਲਦੀਪ ਸਿੰਘ, ਦਿਲਬਾਗ ਸਿੰਘ ਪੈਂਟਰ, ਸੁਖਦੇਵ ਸਿੰਘ ਮਿਸਤਰੀ, ਦਿਲਬਾਗ ਸਿੰਘ, ਗੁਰਪ੍ਰੀਤ ਸਿੰਘ ਗੋਲਾ। ਇਹ ਗੱਲ ਜ਼ਿਕਰਯੋਗ ਹੈ ਕਿ ਇਸ ਮੇਲੇ ਵਿੱਚ NRI ਵੀਰਾਂ ਦਾ ਵਿਸ਼ੇਸ਼ ਸਹਿਯੋਗ ਰਿਹਾ। ਸਤਨਾਮ ਸਿੰਘ USA, Gurlal Singh USA, Simranjeet Singh, Gagandeep Singh ਗੋਰਾ, ਜਤਿੰਦਰ ਸਿੰਘ ਜਰਮਨ, ਮਣੀ ਜਰਮਨ, ਸਰਜੀਤ ਸਿੰਘ ਬਹਿਰੀਨ ਅਤੇ ਹੋਰ ਵਿਦੇਸ਼ ਵਿੱਚ ਵਸਦੇ ਸਮੂਹ ਪੰਜਾਬੀਆਂ ਦਾ ਸਹਿਯੋਗ ਰਿਹਾ। ਇਸ ਮੌਕੇ ਪਿੰਡ ਦੇ ਸਰਪੰਚ ਗੁਰਜੰਟ ਸਿੰਘ, ਸਾਬਕਾ ਪੰਚਾਇਤ ਮੈਂਬਰ ਲੇਖਕ ਜਸਬੀਰ ਸਿੰਘ ਖੇਡਾ ਅਤੇ ਹੋਰ ਸ਼ਖਸੀਅਤਾਂ ਨੇ ਵਿਸ਼ੇਸ਼ ਤੌਰ ਤੇ ਮੇਲੇ ਵਿੱਚ ਸ਼ਿਰਕਤ ਕੀਤੀ। ਇਸ ਮੌਕੇ ਸਰਦਾਰ ਸਹੇਲੇ ਵਾਲੀਆ ਨੇ ਆਪਣੀ ਸਟੇਜ ਸੈਕਟਰੀ ਦੀ ਭੂਮਿਕਾ ਬਹੁਤ ਖੂਬੀ ਨਾਲ ਨਿਭਾਈ।
ਉਹਨਾਂ ਦਿੱਲੀ ਦੇ ਵਿੱਚ ਪਿਤਾ ਸ਼ਹੀਦ ਕਰਾ ਦਿੱਤਾ, ਪਰ ਵਾਰ ਵਾਰ ਕੇ ਕੌਮ ਦੇ ਲੇਖੇ ਰਾ ਦਿੱਤਾ। ਇੱਕ ਨਵੀਂ ਸੋਚ ਦਾ ਸੁਪਨਾ ਕਰ ਸਵੀਕਾਰ ਗਿਆ, ਚਾਰ ਜਿਗਰ ਦੇ ਟੋਟੇ ਧਰਮ ਤੋਂ ਵਾਰ ਗਿਆ, ਧਰਮ ਤੋਂ ਵਾਰ ਗਿਆ, ਧਰਮ ਤੋਂ ਵਾਰ ਗਿਆ।
ਹਰ ਸਾਹ ਨਾਲ ਲਈਏ ਨਾਮ ਸਦਾ, ਉਹਦੀ ਮਿਹਰ ਨਾਲ ਸੁੱਖ ਦਾ ਸਾਹ ਮਿਲਿਆ। ਉਹ ਮੈਨੂੰ ਲਾਡ ਲਡਾਵੇ ਜੱਗ ਸਾਰਾ, ਮੈਨੂੰ ਲਾਡ ਲਡਾਵੇ ਜੱਗ ਸਾਰਾ, ਮੈਨੂੰ ਲਾਡ ਲਡਾਵੇ ਜੱਗ ਸਾਰਾ, ਜਿਸ ਦਿਨ ਦਾ ਰੋਡੇ। ਲਾਡ ਲਡਾਵੇ ਜੱਗ ਸਾਰਾ, ਜਿਸ ਦਿਨ ਦਾ ਰੋਡੇ ਸ਼ਾਹ ਮਿਲਿਆ। ਲਾਡ ਲਡਾਵੇ ਜੱਗ ਸਾਰਾ, ਜਿਸ ਦਿਨ ਦਾ ਰੋਡੇ ਸ਼ਾਹ ਮਿਲਿਆ।
ਹੋ ਯਾਰ ਬਣਾ ਕੇ ਯਾਰ ਦੀ ਕਦੇ ਪਿੱਠ ਤੇ ਪਈਏ ਨਾ, ਕਰ ਭੇੜ ਹੋਵੇ ਮੁਟਿਆਰ ਤਾਂ ਬਹੁਤੇ ਯਾਰ ਬਣਾਈਏ ਨਾ। ਰੱਖੀਏ ਇੱਜ਼ਤ ਬਚਾ ਕੇ।
ਨੇੜੇ ਜੱਗ ਦੀਆਂ ਅੱਖਾਂ ਤੋਂ, ਧੀ ਹੋਵੇ ਮੁਟਿਆਰ ਤਾਂ ਓਹਲੇ ਕਰੀਏ ਅੱਖਾਂ ਤੋਂ। ਉਹ ਧੀ ਹੋਵੇ ਮੁਟਿਆਰ ਤਾਂ ਓਹਲੇ ਕਰੀਏ ਅੱਖਾਂ ਤੋਂ।
ਇਹ ਗੱਲ ਜ਼ਿਕਰਯੋਗ ਹੈ ਕਿ ਇਹ ਸਾਲਾਨਾ ਜੋੜ ਮੇਲਾ ਸਮੂਹ ਪ੍ਰਬੰਧਕ ਕਮੇਟੀ ਅਤੇ NRI ਵੀਰ ਅਤੇ ਨਗਰ ਨਿਵਾਸੀ ਇਹ ਮੇਲਾ ਬੜੇ ਹੀ ਸੁਚੱਜੇ ਢੰਗ ਨਾਲ ਮਨਾਉਂਦੇ ਹਨ। ਗੁਰੂ ਕਾ ਲੰਗਰ ਅਤੁੱਟ ਵਰਤਾਇਆ ਗਿਆ। ਸੰਗਤਾਂ ਨੇ ਸੇਵਾ ਕਰਕੇ ਆਪਣਾ ਜੀਵਨ ਸਫਲ ਕੀਤਾ। ਇਸ ਮੌਕੇ ਸਮੂਹ ਪ੍ਰਬੰਧਕ ਕਮੇਟੀ ਨੇ ਸਾਡੇ ਪੱਤਰਕਾਰ KS ਭੱਟੀ ਅਤੇ ਰਾਣਾ ਅਲੀਪੁਰ ਦੇ ਨਾਲ ਵਿਚਾਰ ਸਾਂਝੇ ਕੀਤੇ। ਦਰਸ਼ਕੋ, ਆਓ ਦਿਖਾਉਂਦੇ ਹਾਂ ਤੁਹਾਨੂੰ ਇਸ ਮੇਲੇ ਦੀਆਂ ਕੁਝ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ TIMESNEWS24, ਰਾਣਾ ਅਲੀਪੁਰ, KS ਭੱਟੀ ਦੀ ਖਾਸ ਰਿਪੋਰਟ।
ਸਾਡਾ ਚੈਨਲ ਟਾਈਮ ਨਿਊਜ਼ 24 ਨਿਊ ਪੰਜਾਬ ਚੈਨਲ ਦੇਖ ਰਹੇ ਪਿਆਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਤਰਨਤਾਰਨ ਤੋਂ ਪਿੰਡ ਖੇਡਾ, ਬਲਾਕ ਨੌਸ਼ਹਿਰਾ ਪੰਨੂਆਂ, ਜਿੱਥੇ ਕਿ ਅੱਜ ਜੰਗਲਾਂ ਵਿੱਚ ਮੰਗਲ ਆਏ ਨੇ। ਧੰਨ ਧੰਨ ਬਾਬਾ ਰੋਡੇ ਸ਼ਾਹ ਜੀ ਦੇ ਦਰਬਾਰ ਤੇ ਅੱਜ ਸਾਲਾਨਾ ਜੋੜ ਮੇਲਾ ਵੱਡੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਤੇ ਆਓ ਆਪਾਂ ਮੇਲਾ ਪ੍ਰਬੰਧਕ ਕਮੇਟੀ ਦੇ ਨਾਲ ਗੱਲਬਾਤ ਕਰਾਂਗੇ ਤੇ ਇਸ ਮੇਲੇ ਦੇ ਬਾਬਾ ਰੋਡੇ ਸ਼ਾਹ ਦੇ ਗੱਦੀ ਨਸ਼ੀਨ ਬਾਬਾ ਮੰਗਲ ਸ਼ਾਹ ਜੀ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਕੇ ਹੋਰ ਜਾਣਕਾਰੀ ਪ੍ਰਾਪਤ ਕਰਾਂਗੇ। ਦਾਤਾ ਤੇ ਭਗਤ ਸੂਰਮਾ ਜਿਉਂਦੇ ਜੱਗ ਰਹਿੰਦੇ ਨੇ, ਮੜ੍ਹੀਆਂ ਤੇ ਮੇਲੇ ਲੱਗਦੇ, ਲੋਕੀ ਨਾਂ ਲੈਂਦੇ ਨੇ। ਤੇ ਕਿਹਨਾਂ ਦੀਆਂ ਮੜ੍ਹੀਆਂ ਤੇ ਲੱਗਦੇ ਨੇ? ਜਿਨ੍ਹਾਂ ਨੇ ਨਾਮ ਬਾਣੀ ਪੜ੍ਹੀ ਹੋਵੇ, ਦੇਗਾਂ ਮਾਰੀਆਂ ਹੋਣ, ਦੇਗਾਂ ਖਾਧੀਆਂ ਹੋਣ ਤੇ ਦੁਨੀਆ ਨੂੰ, ਸੰਗਤ ਨੂੰ ਰੱਬ ਦੇ ਰਾਹ ਤੇ ਲਾਇਆ ਹੋਵੇ, ਰੱਬ ਦਾ ਨਾਮ ਸੁਣਾਇਆ ਹੋਵੇ, ਉਹਨਾਂ ਦੀਆਂ ਕਬਰਸਤਾਨਾਂ ਤੇ, ਉਹਨਾਂ ਦੇ ਤਪ ਸਥਾਨਾਂ ਤੇ ਮੇਲੇ ਲੱਗਦੇ ਆ। ਤੇ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਤਰਨਤਾਰਨ ਤੋਂ ਟਾਈਮ ਨਿਊਜ਼ 24 ਨਿਊਜ਼ ਪੰਜਾਬ ਚੈਨਲ ਤੋਂ ਪਿੰਡ ਖੇਡਾ, ਬਲਾਕ ਨੌਸ਼ਹਿਰਾ ਪੰਨੂਆਂ, ਖੇਡਾ ਪਿੰਡ ਦੇ ਵਿੱਚ ਅੱਜ ਜੰਗਲਾਂ ਵਿੱਚ ਮੰਗਲ ਲੱਗੇ ਨੇ। ਇੱਕ ਬੰਨੇ ਨਹਿਰ ਦਾ ਪਾਣੀ ਚੱਲ ਰਿਹਾ, ਦੂਜੇ ਬੰਨੇ ਬੋਹੜਾਂ ਪਿੱਪਲਾਂ ਦੀ ਛਾਂ ਤੇ ਵਿਚਕਾਰ ਧੰਨ ਧੰਨ ਬਾਬਾ ਰੋਡੇ ਸ਼ਾਹ ਜੀ ਦਾ ਦਰਬਾਰ, ਜਿੱਥੇ ਕਿ ਅੱਜ ਵੱਡੀ ਧੂਮਧਾਮ ਨਾਲ ਮੇਲਾ ਮਨਾਇਆ ਜਾ ਰਿਹਾ। ਇਹ ਨੌਜਵਾਨ ਮੇਲਾ ਪ੍ਰਬੰਧਕ ਕਮੇਟੀ, ਭਾਈ ਰੇਸ਼ਮ ਸਿੰਘ ਪ੍ਰਧਾਨ ਤੇ ਸਮੂਹ ਨਗਰ ਨਿਵਾਸੀ, ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਕੇ ਤੇ ਹੋਰ ਜਾਣਕਾਰੀ ਪ੍ਰਾਪਤ ਕਰਾਂਗੇ ਕਿ ਇਹ ਮੇਲਾ ਕਿੰਨਾ ਕੁ ਪੁਰਾਣਾ, ਕਿੰਨੇ ਸਾਲਾਂ ਤੋਂ ਲੈ ਕੇ ਮਨਾ ਰਹੇ ਆ।
ਵਾਹਿਗੁਰੂ ਜੀ, ਇਹ ਮੇਲਾ ਸਾਲਾਨਾ ਹਰ ਸਾਲ ਦੀ ਤਰ੍ਹਾਂ
ਉੱਚੀ।
15-20 ਸਾਲ ਤੋਂ ਚੱਲਦਾ ਆ ਰਿਹਾ ਵਾ ਪੁਰਾਣਾ ਹੀ। ਹਰ ਸਾਲ ਦੀ ਤਰ੍ਹਾਂ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਹੀ ਮਨਾਉਂਦੇ ਇਹਨੂੰ ਧੂਮ-ਧਾਮ ਦੇ ਨਾਲ। ਹਾਂਜੀ।
ਤੇ ਤੁਸੀਂ ਮੇਲੇ ਤੇ ਆਈ ਹੋਈ ਸੰਗਤ ਦਾ ਕਿਹੜੇ ਸ਼ਬਦਾਂ ਨਾਲ ਧੰਨਵਾਦ ਕਰਦੇ ਹੋ?
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਚੱਲ ਕੇ ਦੂਰੋਂ ਨੇੜਿਓਂ ਆਈਆਂ ਸੰਗਤਾਂ ਦਾ ਹੱਥ ਜੋੜ ਕੇ ਧੰਨਵਾਦ ਕਰਦੇ ਹਾਂ ਕਿ ਜਿਹੜੇ ਸਾਡੇ ਪਿੰਡ ਦੇ ਮੇਲੇ ਦੀ ਰੌਣਕ ਵਧਾਉਣ ਲਈ ਇੱਥੇ ਪਹੁੰਚੇ ਆ। 5 ਭਾਦੋਂ 20 ਤਰੀਕ ਵੀ ਆ ਜਾਂਦੀ ਹੈ, 21 ਵੀ ਆ ਜਾਂਦੀ ਹੈ।
ਹੋਰ ਤੁਸੀਂ ਸੇਵਾ ਸੰਬੰਧੀ ਕੀ ਕਹਿਣਾ ਚਾਹੋਗੇ ਕਿ ਤਨ ਮਨ ਧਨ ਨਾਲ ਸੇਵਾ ਭੇਜੋ?
ਹਾਂਜੀ ਹਾਂਜੀ ਹਾਂਜੀ, ਸਾਰਿਆਂ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਆਪਦੇ ਪਿੰਡ ਦੇ ਨੌਜਵਾਨਾਂ ਨੂੰ ਸਾਨੂੰ ਸਹਿਯੋਗ ਦਿੰਦੇ ਵੀ ਆ ਬਹੁਤ ਜ਼ਿਆਦਾ। ਹਾਂਜੀ, ਜਿੰਨੇ ਵੀ NRI ਵੀਰ, ਪਿੰਡ ਦੇ ਲੋਕ ਸਾਰੇ।
ਤੇ ਅੱਜ ਫਿਰ ਕਿਹੜੇ ਕਿਹੜੇ ਕਲਾਕਾਰ ਦੀਆਂ ਜੋੜੀਆਂ ਆ ਰਹੀਆਂ ਨੇ?
ਕਲਾਕਾਰ ਜੋੜੀਆਂ ਆ ਰਹੀਆਂ ਜੀ, ਇੱਕ ਮੰਗਾ ਰਾਜੋਕੇ ਲੱਗਾ।
ਅੱਛਾ ਜੀ।
ਉਸ ਤੋਂ ਬਾਅਦ ਸੋਨੂ ਬਿਗ ਸਟਾਰ। ਅੱਛਾ ਜੀ। ਤੇ ਉਸ ਤੋਂ ਬਾਅਦ ਲੱਗਣਾ ਵਾ ਜਗਤਾਰ ਨਗੀਨਾ।
ਕਰਦੇ ਆ ਤੇ ਮੇਲੇ ਦੀ ਲੱਖ ਲੱਖ ਸਾਰੀ ਸੰਗਤਾਂ ਨੂੰ ਵਧਾਈਆਂ ਹੋਣ।
ਵਾਹਿਗੁਰੂ ਜੀ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਸੱਚੇ ਦਰਬਾਰ ਕੀ ਜੈ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਅੱਜ ਖੇੜੇ ਪਿੰਡ ਵੱਲੋਂ ਧੰਨ ਧੰਨ ਪੀਰ ਬਾਬਾ ਰੋਡੇ ਸ਼ਾਹ ਜੀ ਦਾ ਮੇਲਾ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ, ਜੋ ਕਿ ਇੱਥੇ ਦੂਰਾਂ ਦੂਰਾਂ ਤੋਂ ਆਈਆਂ ਸੰਗਤਾਂ ਦਾ ਅਸੀਂ ਜੀ ਆਇਆਂ ਨੂੰ ਕਹਿੰਦੇ ਹਾਂ, ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਵੀ ਇਹਨਾਂ ਆਣ ਕੇ ਇਸ ਮੇਲੇ ਦੀ ਸ਼ਾਨ ਵਧਾਈ ਆ, ਤੇ ਇਹਨਾਂ ਦਾ ਅਸੀਂ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਸਾਡੇ ਸਭ ਤੋਂ ਪਿਆਰੇ ਵੀਰ ਭਾਜੀ ਭੱਟੀ ਸਾਹਿਬ ਜੀ ਦਰਗਾਹਪੁਰ ਤੋਂ, ਪੱਤਰਕਾਰ ਜੀ, ਆਪਣਾ ਕਲਾਕਾਰ ਵੀ ਆ, ਬਹੁਤ ਚੀਜ਼ਾਂ ਇਹਨਾਂ ਦੇ ਕੋਲ ਆ। ਤੇ ਅਸੀਂ ਇਹ ਨਿਮਾਣੇ ਜਿਹੇ ਆ ਤੇ ਇਹਨਾਂ ਜੋ ਵੀ ਬਾਹਰੋਂ ਇੰਨੀ ਸੰਗਤ ਆਈ, ਤੇ ਮੈਂ ਤੁਹਾਡਾ ਛੋਟਾ ਵੀਰ ਜਸਵੀਰ ਸਿੰਘ ਖੇਡਾ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਕਹਿਣਾ, ਤੇ ਕੋਈ ਵੀ ਸਾਡੇ ਕੋਲੋਂ ਭੁੱਲ ਚੁੱਕ ਹੋਈ ਹੋਵੇ, ਉਹ ਮਾਫੀ ਚਾਹੁੰਦੇ ਆ। ਅੱਗੇ ਤੋਂ ਵੀ ਅਗਲੇ ਮੇਲੇ ਤੇ ਸਮੂਹ ਸੰਗਤ ਨੇ ਇਸ ਤਰ੍ਹਾਂ ਹੀ ਸਹਿਯੋਗ ਦੇ ਕੇ ਤੇ ਮੇਲੇ ਦੀ ਸ਼ਾਨ ਵਧਾਉਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਪੀਰ ਬਾਬਾ ਰੋਡੇ ਸ਼ਾਹ ਜੀ, ਉਹਨਾਂ ਦੇ ਦਰਬਾਰ ਦੇ ਅੱਜ ਬਹੁਤ ਹੀ ਖੁਸ਼ੀਆਂ ਭਰੇ ਮੇਲੇ ਲੱਗੇ ਹੋਏ ਨੇ। ਔਰ ਜਿੰਨੀ ਵੀ ਇਸ ਪਿੰਡ ਠੇਡੇ ਦੀ ਪ੍ਰਬੰਧਕ ਕਮੇਟੀ ਔਰ ਸਾਰੇ ਪਿੰਡ ਵਾਲੇ ਦੂਰੋਂ ਨੇੜੋਂ ਸੰਗਤ ਨੂੰ ਇਸ ਮੇਲੇ ਦੀਆਂ ਬਹੁਤ ਬਹੁਤ ਸਾਰੀਆਂ ਵਧਾਈਆਂ। ਸਾਡੇ ਬਹੁਤ ਹੀ ਰਿਸਪੈਕਟਡ ਮੰਗਾ ਰਾਜੋਕੇ, ਉਹਨਾਂ ਵੱਲੋਂ ਵੀ ਬਹੁਤ ਸਾਰਾ thank you, ਮਿਹਰਬਾਨੀ ਜੀ ਉਹਨਾਂ ਨੂੰ ਵੀ, ਜਿਨ੍ਹਾਂ ਨੇ ਇੱਥੇ ਮੇਰੇ ਵਰਗੇ ਨਾਚੀਜ਼ ਬੰਦੇ ਨੂੰ ਹਾਜ਼ਰੀ ਲਾਉਣ ਦਾ ਮੌਕਾ ਦਿੱਤਾ। ਔਰ ਸਾਡੀ ਜਿੰਨੀ ਵੀ ਸੰਗੀਤ ਪਰਿਵਾਰ, ਸਾਰੀ ਟੀਮ ਵੱਲੋਂ ਸਾਰਿਆਂ ਨੂੰ ਜੈ ਮਸਤਾਂ ਦੀ, ਜੈ ਸਾਈਆਂ ਦੀ। ਸੋ ਕਹਿੰਦੇ ਆ ਗੱਲ ਆਪਾਂ ਗੱਲਾਂ ਘੱਟ ਤੇ ਕੰਮ ਜ਼ਿਆਦਾ ਕਰੀਏ, ਕਿਉਂਕਿ ਟਾਈਮ ਪਹਿਲਾਂ ਹੀ ਕਾਫੀ ਹੋਇਆ ਹੈ।
ਹਰ ਸਾਹ ਨਾਲ ਲਈਏ ਨਾਮ ਸਦਾ, ਉਹਦੀ ਮਿਹਰ ਨਾਲ ਸੁੱਖ ਦਾ ਸਾਹ ਮਿਲਿਆ। ਉਹ ਮੈਨੂੰ ਲਾਡ ਲਡਾਵੇ ਜੱਗ ਸਾਰਾ, ਮੈਨੂੰ ਲਾਡ ਲਡਾਵੇ ਜੱਗ ਸਾਰਾ, ਮੈਨੂੰ ਲਾਡ ਲਡਾਵੇ ਜੱਗ ਸਾਰਾ, ਜਿਸ ਦਿਨ ਦਾ ਰੋਟੇ
ਲਾਡ ਲਡਾਵੇ ਜੱਗ ਸਾਰਾ, ਜਿਸ ਦਿਨ ਦਾ ਰੋਡੇ ਸ਼ਾਹ ਮਿਲਿਆ।
ਲਾਡ ਲਡਾਵੇ ਜੱਗ ਸਾਰਾ, ਜਿਸ ਦਿਨ ਦਾ ਰੋਡੇ ਸ਼ਾਹ ਮਿਲਿਆ। ਦੋ ਪਲ ਜੇ ਦਰ ਤੇ ਬਹਿ ਜਾਈਏ, ਖਾਲੀ ਝੋਲੀਆਂ ਭਰ ਕੇ ਲੈ ਜਾਈਏ।
ਖਾਲੀ ਝੋਲੀਆਂ ਭਰ ਕੇ ਲੈ ਜਾਈਏ, ਖਾਲੀ ਝੋਲੀਆਂ ਭਰ ਕੇ ਲੈ ਜਾਈਏ।
ਦੋ ਪਲ ਜੇ ਦਰ ਤੇ ਬਹਿ ਜਾਈਏ, ਖਾਲੀ ਝੋਲੀਆਂ ਭਰ ਕੇ ਲੈ ਜਾਈਏ।
ਖਾਲੀ ਝੋਲੀਆਂ ਭਰ ਕੇ ਲੈ ਜਾਈਏ, ਖਾਲੀ ਝੋਲੀਆਂ ਭਰ ਕੇ ਲੈ ਜਾਈਏ।
ਹਰ ਰਸਤਾ ਸਾਨੂੰ ਮਿਲ ਗਿਆ,
ਹਰ ਰਸਤਾ ਸਾਨੂੰ ਮਿਲ ਗਿਆ,
ਹਰ ਰਸਤਾ ਸਾਨੂੰ ਮਿਲ ਗਿਆ,
ਹਰ ਰਸਤਾ ਸਾਨੂੰ ਮਿਲ ਗਿਆ।
ਮੇਰੇ ਸਾਈਂ ਦੇ ਰੰਗ ਵਿੱਚੋਂ ਰੰਗ ਮਿਲਿਆ ਹੋਏ। ਮੈਨੂੰ ਲਾਡ ਲਡਾਵੇ ਜੱਗ ਸਾਰਾ, ਮੈਨੂੰ ਲਾਡ ਲਡਾਵੇ ਜੱਗ ਸਾਰਾ, ਜਿਸ ਦਿਨ ਦਾ ਰੋਡੇ ਸ਼ਾਹ ਮਿਲਿਆ।
ਲਾਡ ਲਡਾਵੇ ਜੱਗ ਸਾਰਾ, ਜਿਸ ਦਿਨ ਦਾ ਰੋਡੇ ਸ਼ਾਹ ਮਿਲਿਆ।
ਮੈਨੂੰ ਲਾਡ ਲਡਾਵੇ ਜੱਗ ਸਾਰਾ, ਜਿਸ ਦਿਨ ਦਾ ਰੋਡੇ ਸ਼ਾਹ ਮਿਲਿਆ। ਉਹ ਸਭ ਰਸਮ ਰਿਵਾਜ ਭੁਲਾ ਲੈਣੇ, ਪੈਰਾਂ ਵਿੱਚ ਘੁੰਗਰੂ ਪਾ ਲੈਣੇ।
ਪੈਰਾਂ ਵਿੱਚ ਘੁੰਗਰੂ ਪਾ ਲੈਣੇ, ਪੈਰਾਂ ਵਿੱਚ ਘੁੰਗਰੂ ਪਾ ਲੈਣੇ।
ਉਹ ਸਭ ਰਸਮ ਰਿਵਾਜ ਭੁਲਾ ਲੈਣੇ, ਪੈਰਾਂ ਵਿੱਚ ਘੁੰਗਰੂ ਪਾ ਲੈਣੇ।
ਪੈਰਾਂ ਵਿੱਚ ਘੁੰਗਰੂ ਪਾ ਲੈਣੇ, ਪੈਰਾਂ ਵਿੱਚ ਘੁੰਗਰੂ ਪਾ ਲੈਣੇ।
ਓਏ ਅਸੀਂ ਡਾਢੇ ਬੇਪਰਵਾਹ ਹੋ ਗਏ,
ਅਸੀਂ ਡਾਢੇ ਬੇਪਰਵਾਹ ਹੋ ਗਏ,
ਅਸੀਂ ਡਾਢੇ ਬੇਪਰਵਾਹ ਹੋ ਗਏ,
ਅਸੀਂ ਡਾਢੇ ਬੇਪਰਵਾਹ ਹੋ ਗਏ।
ਨੂੰ ਜੱਗ ਤੋਂ ਬੇਪਰਵਾਹ ਮਿਲਿਆ। ਲਾਡ ਲਡਾਵੇ ਜੱਗ ਸਾਰਾ, ਮੈਨੂੰ ਲਾਡ ਲਡਾਵੇ ਜੱਗ ਸਾਰਾ, ਜਿਸ ਦਿਨ ਦਾ ਸਾਈਆਂ
ਲਾਡ ਲਡਾਵੇ ਜੱਗ ਸਾਰਾ, ਜਿਸ ਦਿਨ ਦਾ ਸਾਈਆਂ ਤੂੰ ਮਿਲਿਆ।
ਉਹ ਮੈਨੂੰ ਲਾਡ ਲਡਾਵੇ ਜੱਗ ਸਾਰਾ, ਜਿਸ ਦਿਨ ਦਾ ਸਾਈਆਂ ਤੂੰ ਮਿਲਿਆ।
ਮੈਨੂੰ ਲਾਡ ਲਡਾਵੇ ਜੱਗ ਸਾਰਾ, ਜਿਸ ਦਿਨ ਦਾ ਸਾਈਆਂ ਤੂੰ ਮਿਲਿਆ।
ਮੈਨੂੰ ਲਾਡ ਲਡਾਵੇ ਜੱਗ ਸਾਰਾ। ਓ ਸਾਈਆਂ, ਓ ਸਾਈਆਂ,
ਦੇ ਦਰਸ਼ਨ ਕਰਨ ਦਾ ਮੌਕਾ ਬਖਸ਼ਿਆ ਹੈ। ਸਾਰੀ ਮੇਲਾ ਪ੍ਰਬੰਧਕ ਕਮੇਟੀ, ਸਰਪੰਚ ਸਾਹਿਬ ਸਰਦਾਰ ਰੇਸ਼ਮ ਸਿੰਘ ਜੀ, ਸਰਦਾਰ ਜਗਰੂਪ ਸਿੰਘ ਜੀ, ਸਰਦਾਰ ਹਰਜਿੰਦਰ ਸਿੰਘ ਜੀ, ਸਰਦਾਰ ਕੁਲਦੀਪ ਸਿੰਘ ਜੀ, ਸਰਦਾਰ ਸੁਰਜੀਤ ਸਿੰਘ ਜੀ, ਸਰਦਾਰ ਦਰਬਾਰਾ ਸਿੰਘ ਜੀ, ਸਰਦਾਰ ਦਿਲਬਾਗ ਸਿੰਘ ਜੀ, ਪੈਂਟਰ ਸਾਹਿਬ ਸਰਦਾਰ ਸੁਖਦੇਵ ਸਿੰਘ ਠੇਕੇਦਾਰ ਸਾਹਿਬ, ਅਸੀਂ ਸਾਰਿਆਂ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਕਰਦੇ ਹਾਂ। ਮੇਰਾ ਬਹੁਤ ਹੀ ਪਿਆਰਾ ਵੀਰ ਮੰਗਾ ਰਾਜੋਕੇ, ਉਹਨਾਂ ਨੇ ਵੀ ਹਾਜ਼ਰੀ ਲਵਾਈ ਹੈ। ਮੇਰੇ ਤੋਂ ਪਹਿਲਾਂ ਬਾਈ ਸੋਨੂ ਬਿਗ ਸਟਾਰ, ਉਹਨਾਂ ਦਾ ਸਾਥੀ ਕਲਾਕਾਰ ਮਲਕੀ ਜੀ, ਉਹਨਾਂ ਨੇ ਵੀ ਹਾਜ਼ਰੀ ਲਵਾਈ ਹੈ। ਤੁਸੀਂ ਸਾਡੇ ਆਏ ਹੋਏ ਗੀਤਾਂ ਨੂੰ ਬਹੁਤ ਮਾਣ, ਬਹੁਤ ਸਤਿਕਾਰ, ਬਹੁਤ ਪਿਆਰ ਬਖਸ਼ਿਆ ਹੈ। ਅਸੀਂ ਤੁਹਾਡਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਜੀ। ਸਿਆਣੇ ਕਹਿੰਦੇ ਕੋਈ ਵੀ ਕੰਮ ਕਰਨਾ ਹੋਵੇ, ਉਸ ਅੱਲਾਹ ਤਾਲਾ ਦਾ ਨਾਮ ਲੈਣਾ ਬਹੁਤ ਜ਼ਰੂਰੀ ਹੈ। ਸਭ ਤੋਂ ਪਹਿਲਾਂ ਉਸ ਪਰਮਾਤਮਾ ਦੇ ਚਰਨਾਂ ਵਿੱਚ ਹਾਜ਼ਰੀ। ਅੱਗੇ ਅੱਗੇ ਜਿਵੇਂ ਜਿਵੇਂ ਮਾਹੌਲ ਬਣੂਗਾ, ਕੁਝ ਨਵੇਂ ਕੁਝ ਪੁਰਾਣੇ ਗਾਣੇ, ਜਿਨ੍ਹਾਂ ਨੂੰ ਤੁਸੀਂ ਅਕਸਰ ਆਪਣੇ ਘਰਾਂ ਵਿੱਚ ਬੈਠ ਕੇ ਜਲੰਧਰ ਦੂਰਦਰਸ਼ਨ ਤੋਂ ਸ਼ੰਕਾਰ ਵਿੱਚ, ਸੁਰਤਾਲ ਵਿੱਚ, ਮੇਲਾ ਮੇਲੀਆਂ ਦਾ ਰੂਹ, ਪੰਜਾਬ ਦੀ ਵੰਝਲੀ ਦੇ ਬੋਲ, ਹੋਰ ਕਈ ਪ੍ਰੋਗਰਾਮ 'ਚ ਦੇਖਦੇ ਹਾਂ। ਉਹੀ ਗੀਤ ਤੁਹਾਡੇ ਰੂਬਰੂ ਕਰਾਂਗੇ। ਮਾਰਕੀਟ ਵਿੱਚ ਚੱਲ ਰਹੀਆਂ ਕੈਸਟਾਂ, ਕਰਨੀ ਬਲੈਕ ਸ਼ੌਂਕ ਜੱਟ ਦਾ, ਟਾਈਮ ਦਿਖਾ ਮਿੱਤਰਾ, ਪਰੀਆਂ ਦੀ ਭੈਣ, ਨੀਲਾ ਫੋੜ, ਰਿਵਾਜ, ਚੜ੍ਹਦੀ ਜਵਾਨੀ, ਰੈੱਡ ਸੂਟ, ਨੋਵਾ ਜਤਨ ਵਾਲੀ, ਕੇਸ ਪਿਆ ਚਿੱਟੇ ਦਾ। ਤੇ ਹੁਣੇ ਹੁਣੇ ਨਵਾਂ ਸਿੰਗਲ ਟਰੈਕ ਆਇਆ ਹੈ। ਪਿੱਛੇ ਜਿਹੇ ਟਰੈਕ ਆਇਆ ਸੀ ਕਾਰਤੂਸ, ਮਹੀਨਾ ਕੁ ਪਹਿਲਾਂ ਤੁਹਾਡੀ ਝੋਲੀ ਵਿੱਚ ਪਾਇਆ ਵੈਲਪੁਣਾ। ਤੁਸੀਂ YouTube ਤੇ ਜਾ ਕੇ ਜ਼ਰੂਰ ਦੇਖਣਾ ਹੈ। ਬਹੁਤ ਸੋਹਣੀ ਵੀਡੀਓ, ਬਹੁਤ ਸੋਹਣਾ ਆਡੀਓ, ਉਹ ਵੀ ਗੀਤ ਤੁਹਾਨੂੰ ਸੁਣਾ ਕੇ ਜਾਵਾਂਗੇ। ਬਾਈ ਈਕੋ ਥੋੜ੍ਹੀ ਜਿਹੀ ਘੱਟ ਕਰ ਦੇ। ਹਾਂਜੀ, ਸਾਫ਼ ਬਸ ਨਾਰਮਲ ਜਿਹਾ ਕਰਦੇ ਹਨਾ। ਬਹੁਤ ਵਧੀਆ ਸਾਊਂਡ।
ਕੋਈ ਦੋ ਵਾਰੇ, ਤੂੰ ਦੇਸ਼ ਕੌਮ ਤੋਂ ਸੱਤ ਵਾਰੇ। ਗੱਲ ਕਰਨੇ ਕਿ ਜੋ ਦਸਵੇਂ ਪਿਤਾ ਦਸ਼ਮੇਸ਼ ਦੀ ਇੱਕ ਧਾਰਮਿਕ ਗੀਤ ਨਾਲ ਧਿਆਨ ਦੇਣਾ। ਮੇਰਾ ਗੁਰੂ ਕਲਗੀਆਂ ਵਾਲਾ ਕਰ ਉਪਕਾਰ ਗਿਆ, ਚਾਰ ਜਿਗਰ ਦੇ ਟੋਟੇ ਧਰਮ ਤੋਂ ਵਾਰ ਗਿਆ, ਧਰਮ ਤੋਂ ਵਾਰ ਗਿਆ, ਧਰਮ ਤੋਂ ਵਾਰ ਗਿਆ। ਦੱਸ ਕੌਣ ਕਿਸੇ ਦੀ ਖਾਤਰ ਕਸ਼ਟ ਉਠਾਉਂਦਾ ਏ? ਦੱਸ ਕੌਣ ਕਿਸੇ ਦੀ ਖਾਤਰ ਪੁੱਤ ਮਰਵਾਉਂਦਾ ਏ? ਕੌਣ ਕਿਸੇ ਦੀ ਖਾਤਰ ਕਸ਼ਟ ਉਠਾਉਂਦਾ ਏ? ਦੱਸ ਕੌਣ ਕਿਸੇ ਦੀ ਖਾਤਰ ਪੁੱਤ ਮਰਵਾਉਂਦਾ ਏ? ਅੱਜ ਕਿੱਥੇ ਗਿਆ ਅਜੀਤ ਤੇ ਕਿੱਥੇ ਜੁਝਾਰ ਗਿਆ? ਚਾਰ ਜਿਗਰ ਦੇ ਟੋਟੇ ਧਰਮ ਤੋਂ ਵਾਰ ਗਿਆ, ਧਰਮ ਤੋਂ ਵਾਰ ਗਿਆ, ਧਰਮ ਤੋਂ ਵਾਰ ਗਿਆ। ਉਹਨਾਂ ਦਿੱਲੀ ਦੇ ਵਿੱਚ ਪਿਤਾ ਸ਼ਹੀਦ ਕਰਾ ਦਿੱਤਾ, ਪਰਿਵਾਰ ਵਾਰ ਕੇ ਕੌਮ ਦੇ ਲੇਖੇ ਲਾ ਦਿੱਤਾ। ਉਹਨਾਂ ਦਿੱਲੀ ਦੇ ਵਿੱਚ ਪਿਤਾ ਸ਼ਹੀਦ ਕਰਾ ਦਿੱਤਾ, ਪਰਿਵਾਰ ਵਾਰ ਕੇ ਕੌਮ ਦੇ ਲੇਖੇ ਲਾ ਦਿੱਤਾ। ਇੱਕ ਨਵੀਂ ਸੋਚ ਦਾ ਸੁਪਨਾ ਕਰ ਸਵਕਾਰ ਗਿਆ, ਚਾਰ ਜਿਗਰ ਦੇ ਟੋਟੇ ਧਰਮ ਤੋਂ ਵਾਰ ਗਿਆ, ਧਰਮ ਤੋਂ ਵਾਰ ਗਿਆ, ਧਰਮ ਤੋਂ ਵਾਰ ਗਿਆ। ਪਰਾਂਦੇ ਬੰਨ੍ਹ ਕੇ ਜਦੋਂ ਘਰੇ ਆਉਂਦਾ, ਘਰ ਵਾਲੀ ਕਹਿੰਦੀ, ਸੁੱਖ ਨਹੀਂ ਵੀ ਜਿਹੜੀ ਨਿਆਈ ਵਾਲੇ 2 ਕਿੱਲੇ ਸੀ, ਮੈਨੂੰ ਲੱਗਦਾ ਵੇਚ ਤੇ। ਉਹ ਕਹਿੰਦਾ, ਨਹੀਂ, ਰੰਗ ਕਰਾਇਆ। ਉਹ ਕਹਿੰਦੀ, ਮੈਨੂੰ ਲੱਗਦਾ ਨਿਆਈ ਵਾਲੀ ਵੇਚਤੀ। ਗੱਭਰੂ ਕੀ ਕਹਿੰਦਾ ਤੇ ਮੁਟਿਆਰ ਕੀ ਕਹਿੰਦੀ ਹੈ?